ਵੀਰ ਜੀ।
ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਕਰਦੀ ਹੈ ਬਾਈ ਜੀ ਬਲੌਗ ਦੀ ਸਟਾਰਟਿੰਗ ਹੈ।
ਹਾਂਜੀ।
ਤੁਹਾਨੂੰ ਦਿਖਾਉਣੇ ਆ ਨਾਲੇ ਨੀਲਾ ਬੱਚਾ ਵੀ ਅੱਜ ਪਾਉਣੇ ਉਹਨਾਂ ਨਾਲੇ ਛਤਰੀ ਤੇ।
ਲਓ ਜੀ ਵੀਰੇ, ਮੁਰਗੀ ਨੂੰ ਵੀ ਕੱਢ ਦਈਏ ਸਾਰਿਆਂ ਨਾਲੋਂ ਪਹਿਲਾਂ ਯਾਰ, ਉੱਠ ਖੜੀ ਅੰਡਿਆਂ ਤੋਂ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ ਜੀ, ਫਿਰ ਨਾ ਬਾਹਰ ਆ ਜਾ, ਆ ਜਾ, ਆ ਜਾ, ਚੱਲ ਵੀ ਚੱਲ। ਲਓ ਜੀ, ਕੱਢਤੀ ਵੀਰੇ ਮੁਰਗੀ, ਲੜੂ ਹੋਣਾ ਆ ਮੁਰਗ। ਦਿਨ ਬਾਈ ਬਹੁਤ ਵਧੀਆ ਲੱਗਣ ਲੱਗ ਗਈਆਂ ਧੁੱਪਾਂ, ਤਾਂ ਆਪਾਂ ਪਾਉਂਦੇ ਆ ਜਾਨਵਰ ਆਪਾਂ ਪੰਜ ਸੱਤ ਪਿੰਜਰੇ 'ਚ, ਕਿਉਂ ਡੋਲੀ ਤਾਂ ਹੁਣ ਇੱਧਰ ਕਰਨੀ ਹੋਣੀ ਆ 20-22 ਦਿਨ, ਜਿੰਨਾ ਚਿਰ ਇਹਦੇ ਬੱਚੇ ਨਹੀਂ ਨਿਕਲਦੇ ਤਾਂ ਜਾਨਵਰ ਕਰਦੇ ਆ ਇੱਧਰ। ਲਓ ਜੀ ਵੀਰੇ, ਕੱਢ ਲਏ ਜੀ, ਖਾਈ ਛੱਡਤਾ ਫੱਟੀ ਵਾਲਾ।
ਗਿਆ ਫੱਟੀ ਵਾਲਾ ਉੱਡ ਗਿਆ।
ਝਾਲਰ ਵਾਲਾ ਬੱਚਾ। ਲਓ ਜੀ, ਤੀਜਾ ਕਾਂਤਾ ਕੱਢਤੇ ਤਿੰਨੇ ਅੱਜ, ਦੇਖੀ ਜਾਓ ਕੀ ਕਰਦੇ ਨੇ।
ਛੱਡਤਾ ਤੈਨੂੰ।
ਆਹ ਚਾਹੇ ਚੱਲਿਆ ਨਹੀਂ। ਲਓ ਵੀਰੇ, ਇਹ ਹਟ ਹਟ, ਚੱਲਿਆ ਨਹੀਂ ਇਹ। ਨਹੀਂ ਛੋਟਾ, ਉਹ ਅੱਧੋ ਛੋਟਾ।
ਉਹ ਗਿੱਟਰ।
ਬਾਹਰ ਚੱਲਿਆ ਨਹੀਂ ਇਹਨੂੰ, ਕੋਈ ਨਹੀਂ ਚੜ ਗਏ।
ਮੈਨੂੰ ਪਾਇਓ ਪਾਇਓ।
ਲਿਆ ਬਾਈ ਬਿਠਾਈਏ, ਨੀਲਾ ਬੱਚਾ ਕੱਢ ਅਮਨ।
ਛੋਟੀ ਛਤਰੀ ਦੇ।
ਲਓ ਜੀ, ਨੀਲਾ ਬੱਚਾ ਨਵਾਂ, ਇਹਨੂੰ ਬਿਠਾਉਂਦੇ ਆ ਛਤਰੀ ਤੇ, ਬੰਨ੍ਹ ਕੇ ਬਿਠਾਈ ਆ ਉਹਨੇ, ਇਹਨੇ ਗਿਰ ਜਾਣਾ ਨਹੀਂ। ਦੋ ਇੱਕ ਨਾਲ ਉਹ ਦੂਈ ਬੰਨ੍ਹਦੇ ਬੰਨ੍ਹਣੀ ਆ ਝਾਲਰ ਵਾਲੀ। ਥੱਲੇ ਨਾ ਲਮਕੇ। ਲਓ ਵੀਰੇ, ਬੰਨ੍ਹਤਾ ਮੁੰਡੇ ਨੇ ਨੀਲਾ ਬੱਚਾ। ਇਹ ਉਡਾਵਾਂਗੇ ਆਪਾਂ ਇਹ ਭਰਾ, ਗਜਾ ਕੇ ਦੇਖਾਂਗੇ ਕੀ ਕਰਦਾ। ਲਓ ਜੀ, ਉੱਡ ਖੜਿਆ ਬਾਈ ਦੂਜਾ ਵੀ, ਤੀਜਾ ਸੱਚ।
ਆਇਆ।
ਆ ਫਿਰਦਾ ਕਾਂਤਾ ਜਿਹਾ ਆਪਣਾ।
ਆਇਆ, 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 ਆਇਆ।
ਇਹ ਦੂਜੀ ਛਤਰੀ ਭਾਲਦਾ ਉੱਚੀ। ਜਿੱਦਣ ਇਹ ਬੱਚਾ ਚੱਲ ਪਿਆ ਨਾ, ਬੰਬ ਕੱਢ ਦੂਗਾ, ਨਸਲੋਂ ਤਾਂ ਚੰਗਾ। ਟੀ ਵਾਲਾ।
ਟੇਢੀ ਫੱਟੀ ਵਾਲਾ, ਡੰਡੇ ਵਾਲਾ।
ਆ ਦੇ।
ਉਹਦਾ ਫਿਰਦਾ ਹੀ ਐਵੇਂ ਚਾਲ ਚ ਫਿਰਦਾ ਉਹ। ਆਇਆ, ਆਇਆ।
ਆ ਗਿਆ ਜੀ, ਆ ਗਿਆ ਤਾਂ ਸਿੱਧਾ। ਲਓ ਜੀ।
ਉਹ ਫੱਟੀ ਵਾਲਾ ਦੇਖ ਹੁਣ।
ਲਓ ਵੀਰੇ, ਇੱਕ ਆ ਬਚੇ ਆਪਾਂ ਕਬੂਤਰ ਪੱਟਣੇ ਨੇ ਹੁਣ। ਇਹ ਪਹਿਲਾਂ ਅੰਦਰੋਂ ਪੱਟਾਂਗੇ, ਅੱਜ ਪੱਟ ਦਾਂਗੇ ਅੰਦਰੋਂ। ਮੈਂ ਇਹਨਾਂ ਨੂੰ ਕੱਢਦਾ ਇੱਧਰ ਡੋਲੀ 'ਚ, ਉਹ 'ਚ ਜਾਲ 'ਚ ਕੱਢ ਲੈਂਦੇ ਆ। ਰਿੰਗ ਦੇਖੋ ਬਾਈ ਇਹਦੀ ਅੱਖ ਦੇ, ਇਹ ਵੀ ਅਣਗਿੱਝ ਆ ਬਾਈ, ਚਿੱਟੀਆਂ ਵਾਲਿਆਂ ਦਾ ਤੇ ਗਰਦਨ ਵਿੱਚ ਵਾੜੀ ਹੋਈ ਆ ਬਾਈ ਇਹਨੇ। ਆ ਦੇ ਲੈ, ਤੇ ਇਹਦੇ ਪੰਜੇ। ਲਓ ਜੀ, ਇਹਨੂੰ ਛੱਡੀ ਉਰੇ ਜਾਲ 'ਚ। ਖੋਲ ਦੇ ਪੁੱਤ ਓਏ, ਖੋਲਤਾ? ਬੰਦ ਕਰ ਦੋ, ਬੰਦ ਕਰ ਦੋ, ਬੰਦ ਕਰ ਦੋ। ਆ ਲਾ ਦੇ। ਲੈ ਵੀਰੇ, ਦੋ ਆ ਪਾਉਣੇ ਇਹ 'ਚ, ਇਹਨਾਂ ਨੂੰ ਪੱਟਾਂਗੇ, ਇਹਨਾਂ ਨੂੰ ਨਲਾਉਣੇ ਆ ਬਈ, ਨਲਾ ਕੇ ਨਾ ਫੇਰ ਪੱਟਾਂਗੇ। ਅੱਜ ਨਲਾ ਦਾਂਗੇ ਇਹਦੇ ਵਿੱਚ ਪਾ ਕੇ, ਤੇ ਬੈਠੇ ਰਹਿਣਗੇ ਫਿਰ ਇੱਥੇ। ਇਹ ਦੋਏ ਭਾਈ ਨੇ ਬਈ, ਅੱਡ ਅੱਡ ਝੋਲੀ ਦੇ ਨੇ। ਉਹ ਤੇਰੀ, ਇੱਧਰ ਖੋਲ ਕਾਹਤੇ ਦਿੱਤਾ? ਲਓ ਜੀ, ਦੇਖ ਲਓ ਵੀਰੇ, ਬਾਕੀ ਹੋਰ ਪਾਉਣੇ ਆਪਾਂ ਦੋ ਚਾਰ। ਲਓ ਜੀ, ਕਮਲੇ ਹੋ ਗਏ ਕਮਲੇ, ਆ ਦੇਖ ਲਓ। ਤੇ ਆਹ ਤੁਹਾਨੂੰ ਦਿਖਾਉਂਦੇ ਆ ਬਈ, ਆਪਾਂ ਲਿਆਏ ਸੀ ਕੱਲ ਕੁੱਟ ਕੇ ਰੂੜੀ ਬਾਹਰਲੇ ਘਰੋਂ ਖੁੱਲੀਆਂ ਇੱਟਾਂ ਦੀ ਇਕੱਠੀ, ਤਾਂ ਪੰਜ ਸੱਤ ਕਿੱਟਾਂ 10 ਕੁ ਰੋੜੇ ਕੁੱਟੇ ਦੀ। ਆਦੇ ਹੁਣ ਪਾਇਆ ਕਰਾਂਗੇ ਆਪਾਂ ਇਹਨਾਂ ਨੂੰ ਲਗਾਤਾਰ। ਐ ਕੁੱਟੀ ਹੋਵੇ ਬਾਈ ਪੈ ਜਾਂਦੀ ਨਹੀਂ, ਉਰੇ ਕੁੱਟਣੀ ਔਖੀ ਹੋ ਜਾਂਦੀ ਆ। ਲਿਓ ਪਾਈਏ ਥੋੜੀ ਜਿਹੀ ਨਾਲੇ।
ਬੱਚੇ ਉਹ
ਜੀ ਦੋ ਜਾਨਵਰ ਤੁਹਾਨੂੰ ਹੋਰ ਦਿਖਾਉਂਦੇ ਆ। ਅਮਨਾ ਦਿਖਾਈ ਸ਼ਾਹ ਅੱਖਾਂ ਪੁੱਤ ਪਹਿਲਾਂ, ਨਾਲੇ ਧੁੱਪੇ ਨੂੰ ਹੋ ਕੇ ਦਿਖਾ, ਫੇਰ ਵਧੀਆ ਆਊ। ਲਿਆਓ ਜੀ ਤੁਹਾਨੂੰ ਦਿਖਾਉਂਦੇ ਆ ਸ਼ਾਹ ਅੱਖਾਂ। ਇਹ ਜਿਹੜਾ ਆਪਣਾ ਸ਼ਾਹ ਅੱਖਾਂ ਬਾਜੀ ਜਿੱਤਿਆ ਉਹ ਨਸਲ ਚੋਂ ਆ ਇਹ। ਅੱਖਾਂ ਦੇਖ ਲਓ ਇਹਦੀਆਂ ਕਿਹੋ ਜਿਹੀਆਂ ਚਿੱਟੀਆਂ ਚਿੱਟੀਆਂ ਜਿਹੀਆਂ, ਲੜ ਕੇ ਬਾਹਲੀਆਂ ਸਜਾਈ ਫਿਰਦਾ ਉਂਝ ਭਿੱਫਣਾ। ਦਿਖਾਈ ਇਹਦੇ ਪੱਲੇ ਉੱਤੋਂ, ਖੜਦਾ ਨਹੀਂ ਇਹ ਕਣੇ ਪੱਟਣਾ ਵੀਰੇ ਹੁਣ, ਥੱਲਿਓਂ ਬਾਹਲੇ ਖਰਾਬ ਨੇ। ਦਿਖਾਈ ਅਮਨ ਥੱਲਿਓਂ ਆ ਦੇ, ਇੱਧਰਲਾ ਵੀ ਦਿਖਾ ਦੇ, ਕੌੜ ਬਾਹਲੇ ਨੇ ਆਦੇ। ਹੁਣ ਇਹ ਪਹਿਲਾਂ ਅਸੀਂ ਪੱਟਾਂਗੇ ਥੱਲਿਓਂ, ਥੱਲਿਓਂ ਪੱਟ ਕੇ ਬਾਅਦ ਚ 10 ਕੁ ਦਿਨ ਤੱਕ ਉੱਤੋਂ ਪੱਟਾਂਗੇ। ਛੱਡ ਦੇ ਇਹਨੂੰ, ਉਹਦੇ ਵਿੱਚ ਛੱਡ ਦੇ, ਫਿਰ ਆਹ ਵੀ ਦਿਖਾ ਦੇ। ਲੈ ਵੀ ਚੋਬਰਾ, ਐਤਕੀ ਇਹਨੇ ਉਡਾਉਣੇ ਨੇ ਜਾਨਵਰ ਅਮਨ ਲੋਪੋ ਨੇ। ਲਓ ਜੀ, ਆ ਚਿੱਟੀਆਂ ਦਾ ਜਾਨਵਰ ਵੀਰੇ ਆਪਣਾ।
ਪਹਿਲਾਂ ਰੋਟੀ ਲੈ ਕੇ ਜਾਊਂ।
ਚੱਲ ਇਧਰੋਂ ਵੀ ਇੱਕ ਚਿੱਟੀ ਆ, ਦਿਖਾਈ ਇਹਦੇ ਪੱਲੇ ਅਮਨ।
ਪਾ ਦੇ ਰੋਟੀ।
ਹਾਂ ਲਓ, ਪੱਲੇ ਪੂਰੇ ਡਬਲ ਨੇ ਵੀਰੇ ਇਹਦੇ। ਇਹ ਖੰਭਾਂ ਦਾ ਜਿਹੜਾ ਵਾਇਰਸ ਸੀ ਉਹਦੇ ਕਰਕੇ ਆਦੇ ਥੱਲੇ ਮਾੜੇ ਨੇ ਆਦੇ।
ਗਗਨ ਨੂੰ ਭੇਜਦਾ ਆ, ਗਗਨ ਆਉਂਦਾ।
ਇਹ ਵੀ ਪੱਟਾਂਗੇ, ਇਹਨਾਂ ਨਲਾਉਣੇ ਅੱਜ। ਛੱਡ ਦੇ ਅਮਨ ਇਹਨੂੰ ਵੀ ਉਹ 'ਚ। ਤੇ ਮੈਂ ਹੋਰ ਦਿੰਨਾ ਬਾਈ ਫੜ ਕੇ ਇਹਨੂੰ ਦੋ ਕੁ। ਕੈ ਹੋ ਗਿਆ ਅਮਨ? ਇਹ ਦੋ ਜਾਨਵਰ ਹੋਰ ਦਿਖਾਣੇ ਆ। ਸ਼ਾਹ ਅੱਖੇ ਦੀ ਬਰੀਡ ਜਿਹਾ ਉਹਦਾ ਭਾਈ ਆ ਸ਼ਾਹ ਅੱਖੇ ਦਾ, ਇਹ ਜੈਪੁਰੇ ਵਾਲੀ ਦਾ ਪੁੱਤ ਆ ਬਾਈ, ਖੱਟੀਆਂ ਅੱਖਾਂ ਦਾ। ਇਹਦੇ ਪੱਲੇ ਪੁੱਲੇ ਬਹੁਤ ਸੋਹਣੇ ਨੇ, ਪਰ ਥੱਲਿਓਂ ਖੰਭ ਖਰਾਬ ਨੇ। ਆਦੇ ਆਹ ਖੰਭ ਖਰਾਬ ਨੇ ਬਈ, ਆਪਾਂ ਅੱਗੇ ਵੀ ਦੱਸਿਆ। ਦੇ ਆ ਦੇਖ ਲਓ ਲੈ, ਇਹਨਾਂ ਕਰਕੇ ਨਹੀਂ ਉੱਡਦੇ ਬਈ ਇਹ ਜਾਨਵਰ। ਬਾਕੀ ਗਾਹਾਂ ਹੁਣ ਆਪਾਂ ਸੈੱਟ ਕਰ ਲੈਣੇ ਐਤਕੀ। ਪੰਜੇ ਦਿਖਾਈ ਇਹਦੇ ਅਮਨ ਥੱਲੇ।
ਆਇਓ
ਆਹ ਇਹਨਾਂ ਦੇ ਨੀਲੇ ਪੰਜੇ ਨੇ ਵੀਰੇ ਜਮਾਂ ਹੀ। ਲੈ ਛੱਡ ਦੇ ਇਹਨੂੰ, ਉਹ ਦੂਆ ਬਾਅਦ ਚ ਦਿਖਾ ਦੇ।
ਆਇਓ ਆਇਓ।
ਬਚੇ ਹਲੇ ਫਿਰਦੇ ਨੇ ਦੋ ਤਾਂ, ਇੱਕ ਆ ਨੀਵਾਂ ਨੀਵਾਂ ਫਿਰਦਾ, ਇੱਕ ਇਹ ਤੋਂ ਉੱਚਾ ਫਿਰਦਾ।
ਥੋੜਾ ਜਿਹਾ ਉੱਚਾ।
ਹਾਂ, ਉਹ ਇਹਦੇ ਨਾਲ ਨਹੀਂ ਰਲਦਾ ਹੈਗਾ। ਹੈ ਇੱਕ ਆ ਫਿਰਦਾ ਆਹ ਇੱਧਰ,
ਆ ਛੋਟਾ ਜਿਹਾ ਟੀਟਣਾ ਜਿਹਾ।
ਆ ਆਉਂਦਾ ਇੱਧਰ, ਇੱਕ ਆ ਇੱਧਰ।
ਆ ਆ ਦੋਨਾਂ ਨੂੰ ਤੇ ਇਕੱਠੇ।
ਹਾਂ ਲਿਆਓ ਜੀ, ਆਹ ਦੂਜਾ ਵੀ ਦਿਖਾਈਏ ਤੁਹਾਨੂੰ।
ਉਹ।
ਇਹ ਨਹੀਂ ਬਾਈ ਪੱਟਣਾ ਹੈਗਾ, ਇਹਦੇ ਖੰਭ ਖੁੰਭ ਸਹੀ ਨੇ, ਅਸੀਂ ਗਿਝਾ ਲੈਣਾ, ਛੱਡਾਂਗੇ ਬਾਜੀ ਨੂੰ। ਇਹ ਅਣਗਿੱਝ ਆ ਚਿੱਟੀਆਂ ਵਾਲੇ ਦਾ। ਦਿਖਾਈ ਅਮਨ ਇਹਦੇ ਫਰ ਉੱਪਰੋਂ ਫੜੀ, ਉੱਪਰੋਂ ਫੜੀ। ਹਾਂ, ਥੱਲੇ ਖਰਾਬ ਨਾ ਹੋ ਜਾਣ ਬਾਹਲੇ। ਦਿਖਾਈ ਥੱਲੇ ਇਹਦੇ ਸਹੀ ਨੇ, ਦੇਖੀ ਖਰਾਬ ਹੀ ਨੇ ਨਾ। ਚੱਲ ਕੋਈ ਨਹੀਂ। ਲਓ ਜੀ, ਲਿਆ ਜੀ, ਇਹ ਚਿੱਟੀਆਂ ਵਾਲਾ ਇਹ ਛੱਡਣਾ ਧਨਾਂਸੂ, ਅਸੀਂ ਇਹਨਾਂ 'ਚੋਂ ਛੱਡਾਂਗੇ ਇੱਕ, ਦੋ ਛੱਡਣੇ ਨੇ ਉੱਥੇ। ਆਹ ਦੇ ਬਈ ਇੱਕ ਹੋਰ ਯਾਰ ਆਪਾਂ ਦਿਖਾਉਂਦੇ ਆ ਬੰਦੇ ਕਹਿੰਦੇ ਨੌਂਦਰਾਂ ਦਾ ਫਰਕ ਆ ਜੀ। ਆਹ ਦੇ ਇਹਨਾਂ ਦੇ ਸਾਰੀਆਂ ਦੇ ਨੌਂਦਰਾਂ ਦਾ ਹੀ ਫਰਕ ਆ। ਇਹਦੀਆਂ ਦੋ ਕਾਲੀਆਂ ਨੇ, ਬਾਕੀ ਚਿੱਟੀਆਂ ਨੇ। ਜੈਪੁਰੇ ਵਾਲੀ ਦੇ ਵੀ ਐਵੇਂ ਦੀ ਜੋ ਨੌਂਦਰਾਂ ਨੂੰਦਰਾਂ ਦਾ ਕੋਈ ਨਹੀਂ, ਮਿਸ ਹੋ ਸਕਦੀ ਹੈ, ਪਰ ਉੱਡਦੇ ਬਹੁਤ ਵਧੀਆ ਨੇ। ਪਾ ਦੇ ਹੁਣ ਇਹਨੂੰ ਵੀ ਨਲਾਉਣਾ ਮੈਂ ਇਹਨਾਂ ਨੂੰ ਬਾਲਟੀ ਭਰ ਕੇ ਲਿਆ ਕੇ, ਫਿਰ ਅਰਸ਼ ਨੂੰ ਨਲਾਉਣਾ, ਪਹਿਲਾਂ ਇਹਨਾਂ ਨੂੰ ਨਲਾਉਂਦੇ ਆ। ਇੱਕ ਆਹ ਬਾਈ ਅਮਨ ਦੇ ਫੇਵਰੇਟ ਕਬੂਤਰ ਦਾ ਪਿਓ ਆ ਇਹ।
ਬਚਾ ਨਹੀਂ ਕਿ ਟੋਰੀ ਵਾਲਾ, ਟੋਰੀ ਵਾਲਾ
ਇਹਦਾ ਕਾਂਤਾਂ ਵਾਲੇ ਦਾ, ਭੂਰੀਆਂ ਕਾਂਤਾਂ ਵਾਲੇ ਦਾ ਪਿਓ ਆ ਇਹ। ਉਹ ਵੀ ਭੂਰੀਆਂ ਕਾਂਤਾਂ ਹੀ ਨੇ ਉਹਦੇ ਵੀ। ਇਹ ਲੜਦਾ ਬਾਹਲਾ ਅਸਲ ਤੇ ਗੰਜ ਕੱਢੀ ਪਈ ਆ ਲੈ। ਇਹ ਖੜਦਾ ਵੀ ਨਹੀਂ ਵੀਰੇ, ਇੱਕਣਾ ਦੇਖ ਲੈ, ਇੱਕਣਾ ਹੱਥ 'ਚ ਨਹੀਂ ਖੜਦਾ। ਆ ਲੋ ਪੱਲੇ ਪੱਟਣੇ ਵਾਲਾ, ਇਹ ਤਾਂ ਸਾਰੇ ਹੀ ਖਰਾਬ ਆ ਦੇ, ਇਹ ਤਾਂ ਝੜ ਕੇ ਹੀ ਸਹੀ ਆਊ। ਆ ਸਾਰੇ ਖਰਾਬ ਨੇ। ਆਹ ਲੈ ਪੈਰ ਦਿਖਾ ਦੇ ਮੈਨੂੰ ਇਹਦੇ, ਬਸ ਇਹ ਖੜਨਾ ਨਹੀਂ। ਆ ਲਓ ਜੀ, ਪੈਰਾਂ ਦਾ ਫਰਕ ਹੈ ਵੀਰੇ, ਮਧਰੇ ਨੇ ਦੂਜਿਆਂ ਨਾਲ ਉਹਨਾਂ ਨੂੰ। ਛੱਡ ਦੇ ਪੁੱਤ, ਲਿਆ ਮੈਂ ਨਲਾ ਦਾਂ ਇਹਨਾਂ ਨੂੰ। ਲਿਆ ਵੀਰੇ, ਬਹਿੰਦੇ ਨੇ ਬੱਚੇ।
ਅੱਬਾ ਲੱਗਾ ਝਾਲਰ ਵਾਲਾ, ਅੱਧਾ ਬਾਹਰ ਲੱਗਿਆ। ਆਇਆ
ਆ ਗਏ ਦੋਏ, ਇੱਕ ਤਾਂ ਉੱਤੇ ਖੁੱਲ੍ਹਾ ਹੀ ਬੈਠਾ, ਵਧੀਆ ਫਿਰ ਕੇ ਘੰਟੇ ਵਾਂਗੂ ਹੋ ਗਿਆ ਇਹਨਾਂ ਨੂੰ। ਆ ਲਓ ਇੱਕ ਆ ਫਿਰ ਤਾਂ ਦੂਜਾ ਕਿੱਥੇ ਅਰਸ਼?
ਆ ਰਹੀ ਬੰਦਾ, ਆਇਆ ਆਇਆ
ਦੂਜਾ ਉਹਦੇ ਇਹ ਤਾਂ ਵੀ ਨਾਲੇ ਛੋਟਾ ਝਾਲਰ ਵਾਲੇ ਤਾਂ ਤਾਂ
ਦੂਜਾ ਆ ਗਿਆ। ਆ ਤਾਂ ਛੋਟਾ ਝਾਲਰ ਵਾਲਾ ਹੈ ਭਾਈ, ਉਹਨੇ ਇਹ ਸਕੇ ਉਹ ਚੱਲ ਤਾਂ ਉਹ ਤਾਂ ਕਲੀ ਵੀ ਨਹੀਂ ਪੂਰੀ ਹੋਈ। ਅਮਨ ਆ ਤਾਂ ਚਾਮਲ ਕੇ ਉੜਨ ਲੱਗ ਗਿਆ ਬੱਚਾ। ਪਹਿਲਾਂ ਹੀ ਨਹੀਂ ਤੈਨੂੰ ਮੈਂ ਕਹਿੰਦੀ ਵੀ ਵੱਧ ਉੜੂ ਇਹ ਸਾਲਾ ਉਹਦੇ ਨਾਲ। ਉਹ ਹਲੇ ਬਹਿੰਦੇ ਨਹੀਂ, ਫੇਰ ਮੁੜ ਗਏ। ਵੀਰੇ ਨਲਾ ਦੀ ਇਹਨਾਂ ਨੂੰ, ਨਹਾਉਂਦੇ ਨੇ ਵਿੱਚ। ਆਹ ਤਾਂ ਖੱਟੀਆਂ ਦਾ ਇੱਕ ਤਾਂ ਨਹਾਉਂਦਾ ਦੇ ਪਾਣੀ ਪਾਈ ਦੇਖੀ ਨਹਾਊਗਾ ਇਹ। ਲੈ ਲੈ ਲਓ ਜੀ, ਨਜ਼ਾਰੇ ਨਾਲ ਨਹਾਉਂਦੇ ਨੇ ਬਾਈ। ਅਸੀਂ ਪਹਿਲਾਂ ਨਲਾਏ ਵੀ ਨਹੀਂ ਬਾਈ ਕਬੂਤਰ, ਹੁਣੇ ਨਲਾਏ ਨੇ ਐਤਕੀ ਕਈ। ਮੈਂ
ਰੰਗ ਵਧਾਵਾਂਗੇ ਇਹਦੇ।
ਕਿਹਾ ਜੀ, ਲੜਦੇ ਨੇ ਇੱਕ ਦੂਜੇ ਨਾਲ ਲੜਨਗੇ। ਉਹ ਵੀ ਆ ਗਿਆ। ਲੈ
ਨਾ ਨਾ ਉਹੀ ਲਾਈ ਉਹਨੇ।
ਲਿਆ ਵੀਰੇ, ਲੈ ਨਲਾ ਕੇ ਫੇਰ ਦਿਖਾਉਣਾ ਤੁਹਾਨੂੰ ਕਬੂਤਰ ਕਿਵੇਂ ਬਣਦੇ ਨੇ।
ਆਇਆ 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 ਆਇਆ
ਉੱਪਰ ਭੱਜ ਲਿਆ, ਭੱਜ ਲਿਆ, ਭੱਜ ਲਿਆ, ਭੱਜ ਲਿਆ, ਭੱਜ ਲਿਆ। ਕੀ ਹੋ ਗਿਆ, ਕੀ ਹੋ ਗਿਆ? ਆ ਗਿਆ। ਅੱਛਾ ਬੱਚਾ ਆ ਗਿਆ, ਬੱਚਾ ਆ ਗਿਆ। ਮੈਨੂੰ ਨਹੀਂ ਪਤਾ ਸੀ ਕੀ ਹੋ ਗਿਆ, ਰੋਟੀ ਖਾਂਦਾ ਹੀ ਉੱਡ ਗਿਆ ਹਾਂ ਛੱਡ ਕੇ।
ਆਇਆ ਆਇਆ ਬੱਤੇ, ਆਇਆ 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 ਮੇਰੇ ਬਾਪ, ਆਇਆ ਆਇਆ ਆਇਆ
ਲਓ ਜੀ, ਲਓ ਜੀ, ਆ ਗਿਆ, ਆ ਗਿਆ, ਆ ਗਿਆ।
ਆ ਗਿਆ। ਲਓ ਜੀ ਲਓ, ਪਾ ਦੇ ਪਾਣੀ ਉਹਨਾਂ ਤੇ। ਆ ਲਓ। ਆ ਰੋਟੀ ਅੱਧ 'ਚ ਛੱਡ ਕੇ ਖਾ ਗਏ ਕਿ ਨਹੀਂ? ਆ ਗਿਆ, ਆ ਗਿਆ, ਆ ਗਿਆ। ਐਨੇ ਨਾ ਪਰਸੋਂ ਆ ਮਰਾ ਲਈ ਉਰੇ ਪੈਰ ਚ ਆਦੇ। ਆਹਾ ਗਧੇ ਨੇ ਦੇਖਿਆ ਨਹੀਂ, ਇਹ ਖਾਸੀ ਸੱਟ ਮਰਾ ਲਈ ਪੈਰ ਤੇ। ਲਓ ਜੀ, ਇੱਕ ਤਾਂ ਬਿਠਾ ਲਿਆ, ਹੁਣ ਦੂਜਾ ਵੀ ਬਿਠਾਉਣਗੇ। ਫਿਰਨ ਦੇ ਉਹਨੂੰ ਅਮਨ, ਹਲੇ ਫਿਰਦਾ ਵਧੀਆ।
ਡੈਡੀ ਉੱਧਰ ਹੈਗਾ।
ਲਓ ਜੀ, ਚੋਬਰ ਸਾਡਾ ਨਲਾਉਣ ਲੱਗਿਆ ਨਿੱਕਾ। ਚੋਬਰ ਦੁਬਾਰਾ ਲੱਗ ਗਏ ਬਿਠਾਉਣ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਫੇਰ ਮੁੜ ਗਿਆ ਬਹਿੰਦਾ ਬਹਿੰਦਾ। ਆਊ ਆਊ।
ਆ ਗਿਆ, ਆ ਗਿਆ, ਆ ਗਿਆ।
ਆ ਦੇ ਮਨਰਾਜ, ਮਾਰ ਦੇ ਹਾਕ ਪੁੱਤ, ਮਾਰ ਦੇ, ਮਾਰ ਦੇ ਹਾਕ। ਆ ਦੇ ਆ ਗਿਆ, ਮਾਰ ਹਾਕ। ਆ ਦੇ ਆ ਗਿਆ, ਮਾਰੋ ਮਾਰੋ। ਕਿ ਆ ਜਾ, ਮਾਰ ਦੇ ਹਾਕ, ਹਾਕ ਮਾਰ ਦੇ ਕਬੂਤਰ ਨੂੰ।
ਅੜੀਆਂ ਕਰਦਾ ਅਮਨ।
ਆਉਂਦਾ ਨਹੀਂ ਬਈ, ਪਤਾ ਨਹੀਂ ਇਹਨਾਂ ਨੇ ਜਦੇ ਬਿਠਾ ਲੈਣਾ, ਜਾਂ ਮੈਂ ਪਰੇ ਹੂੰ ਫੇਰ ਬੈਠੂ ਇਹ।
ਆਇਆ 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 ਆਇਆ।
ਹਲੇ ਨਹੀਂ ਆਉਂਦਾ। ਫਿਰਨ ਦੇ ਅਮਨ, ਫਿਰਨ ਦੇ ਸਾਲ ਨੂੰ, ਇਹ ਗਿੱਝਿਆ ਹੋਇਆ ਤਾਂ ਹੈਗਾ।
ਦੇਖਦਾ ਹੁੰਦਾ।
ਤੂੰ ਖੇ ਫਿਰਨ ਦੇ, ਜਾਨੂੰ ਪਤੰਗ ਚੜਾ ਲਓ। ਵੀਰੇ ਪਾ ਦਈਏ ਰੋੜੀ, ਆਪਾਂ ਕੁੱਟ ਕੇ ਲਿਆਏ ਤੀ, ਥੋੜ੍ਹੀਆਂ ਇੱਟਾਂ ਗਿੱਲੀਆਂ ਦੀ ਤਾਂ ਲਿਫਾਫਾ ਖੁੱਲਾ ਛੱਡਿਆ। ਭਾਈ ਆਹ ਪਾਏਂਗੇ ਉਹਨਾਂ ਰੋੜੀ, ਤੁਹਾਨੂੰ ਕਬੂਤਰ ਰਿਜ਼ਲਟ ਦੇਣਗੇ। ਇਹ ਆਪਾਂ ਪਿਛਲੇ ਸਾਲ ਘੱਟ ਪਾਈ ਆ, ਉਦੋਂ 2 ਸਾਲ ਨਾ ਗੱਡ ਕੇ ਪਾਉਂਦੇ ਤੀ ਰੋੜੀ। ਬਾਈ ਬੰਬ ਕੱਢਤੇ ਕਬੂਤਰ, ਥੱਲਿਓਂ ਵੀ ਸਾਫ਼ ਹੁੰਦੇ ਦੀ ਐਨ, ਊਂ ਵੀ ਬਣਦੇ ਵੀ ਵਧੀਆ ਤੀ। ਆ ਹੁਣ ਪਾਰੀ ਇੱਕ ਦਾਣੇ ਬਾਅਦ ਚ ਪਾ ਦਾਂਗੇ, ਚ ਢੇਰੀ ਕਰ ਦਾਂਗੇ, ਫਿਰ ਥੱਲੇ ਬਿੱਠਾਂ ਨੂੰ ਮੂੰਹ ਮਾਰਦੇ ਨੇ ਯਾਰ। ਲੈ ਵੀਰੇ ਰੱਖਤੀ ਰੋੜੀ, ਦੇਖਿਓ ਖਾਂਦੇ ਇਹਨਾਂ ਨਜ਼ਾਰੇ ਨਾਲ।
ਉਹ ਚੱਕ।
ਆ ਲਓ ਆ ਗਏ ਨਾ, ਆਉਣਗੇ ਆਉਣਗੇ ਸਾਰੇ, ਹਲੇ ਥੋੜਾ ਜਿਹਾ ਉੱਪਰਾ ਕਰਦੇ ਨੇ। ਲੈ ਉੱਧਰ ਵੀ ਰੱਖ ਦਈਏ। ਲੈ ਵੀਰੇ ਵੱਡੀਆਂ ਕਬੂਤਰੀਆਂ ਨਾਲੇ ਹਲੇ ਟਾਈਮ ਕੁਛ ਨਹੀਂ ਹੋਇਆ, 12-1 ਦਾ ਟਾਈਮ ਆ। ਦਾਣੇ ਆਪਾਂ 3 ਵਜੇ ਪਾਉਂਦੇ, 4 ਵਜੇ, ਉਹਦੇ ਕਰਕੇ ਵੀ ਘੱਟ ਆਉਂਦੇ ਨੇ। ਪਰ ਫੇਰ ਵੀ ਰੋੜੀ ਨੂੰ ਭੱਜ ਭੱਜ ਪੈਣਗੀਆਂ। ਇੱਕ ਪਾਸੇ ਮੈਂ ਦਾਣੇ ਰੱਖਦਾ ਨਾ, ਦਾਣਾ ਨਹੀਂ ਖਾਣਗੀਆਂ। ਐਤਕੀ ਥੋੜ੍ਹੀ ਜਿਹੀ ਘੱਟ ਪਈ ਹੈ, ਚੱਲ ਕੋਈ ਨਹੀਂ, ਹੁਣ ਆਪਾਂ ਕੁੱਟ ਲਿਆ, ਹੋਰ ਨਾਲ ਆਉਂਦੇ ਹੀ ਕੁੱਟੀ ਜਾਣੀ ਆ। ਹੁਣ ਤਾਂ ਮੁੰਡਾ ਵੀ ਆ ਜਾਂਦਾ ਅਮਨ, ਆ ਦੇ ਇੱਥੇ ਖੜਾ ਪਤੰਗ ਚੜਾਉਂਦਾ ਦੇ ਬੈਠਾ, ਇਹ ਵੀ ਆ ਜਾਂਦਾ ਟਾਈਮ ਨਾਲ। ਇਹਦੇ ਸਿਰ ਤੇ ਬਾਈ ਐਤਕੀ ਉੱਡਣਾ ਨੇ ਜਾਨਵਰ। ਕਿਉਂ ਜਾਊਗਾ ਮੋਟਰਸਾਈਕਲ ਲੈ ਲਾਂਗੇ ਦੇਖ ਕੇ ਕੋਈ ਚੱਲਦਾ, ਫਿਰ ਇਹ ਲੈ ਜਾਇਆ ਕਰੂ। ਲੈ ਇੱਧਰ ਵੀ ਰੱਖ ਦਈਏ ਬਾਈ। ਆ ਜਾਓ ਪੁੱਤ ਓਏ, ਚੱਕੋ ਰੋੜੀ। ਅਸੀਂ ਵੀ 6-7 ਤਾਂ ਇੱਧਰ ਨਾਲ ਆਏ ਹੋਏ ਨੇ। ਲਓ ਜੀ ਆ ਜਾਓ, ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆਓ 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 ਆਓ। ਆ ਸਕੁਅਰ ਇੱਕ ਨਾ ਯਾਰ ਵੀਰ ਬਣ ਕੇ ਬਾਈ ਇਹ ਕਮੈਂਟ ਕਰ ਦਿੰਦੇ ਬਾਈ, ਆਪਾਂ ਤੋਂ ਰਿਪਲਾਈ ਨਹੀਂ ਹੁੰਦਾ, ਦੇਖ ਨਹੀਂ ਜਾਂਦੇ ਤੁਹਾਡੇ ਕਮੈਂਟ ਯਾਰ, ਟਾਈਮ ਘੱਟ ਹੁੰਦਾ। ਨਹੀਂ ਆਪਾਂ ਜ਼ਰੂਰ ਸਾਰਿਆਂ ਦਾ, ਮੈਂ ਹੁਣ ਕੱਲ੍ਹ ਨੂੰ ਜਾਂ ਵੀਡੀਓ ਬਣਾਉਂਗਾ, ਸਾਰਿਆਂ ਦੇ ਨਾਂ ਲਾਉਂਗਾ ਕਿਹੜੇ ਬਾਈ ਆਪਾਂ ਨੂੰ ਕਮੈਂਟ ਕਰਦੇ ਨੇ। ਵੀਰੇ ਅਰਸ਼ ਵੀ ਨਲਾਤਾ ਅੱਜ। ਲਓ ਜੀ, ਹੋ ਗਿਆ ਰੈਡੀ, ਤਿਆਰ ਨਹਾ ਨੂੰ ਕੇ।
ਰਾਜ ਬਾਈ ਵੀ ਸਾਡਾ ਆ ਗਿਆ।
ਰਾਜ ਬਾਈ ਵੀ ਆ ਗਿਆ ਤੇ ਕਬੂਤਰ ਵੀ ਨਲਾਤੇ ਅਰਸ਼ ਦੇ। ਹੈਂ?
ਹਾਂਜੀ।
ਲਓ ਛੱਡੀਏ ਜਾਨਵਰ, ਦੇਖੋ ਕਿਵੇਂ ਜਾਨਵਰ ਨਲਾਤੇ ਅੱਜ ਵੀਰੇ ਇੰਨੇ ਕੁ।
ਇੱਕ ਚਿੱਟੀਆਂ ਲੈਂਦਾ,
ਇਹ ਚਮਕ ਗਏ ਨਾ।
ਇੱਕ ਚਿੱਟੀਆਂ ਲੈਂਦਾ ਵੀ ਆਓ ਬੰਦਾ ਪਰ।
ਉਹੀ ਦੋ ਨੇ ਚਿੱਟੀਆਂ ਦੇ ਤੇ ਇੱਕ ਬਿਨਾਂ ਠੱਲ ਤੋਂ, ਇੱਕ ਠੱਲ ਵਾਲਾ ਚਿੱਟੀਆਂ ਦਾ। ਲਿਆਓ ਵੀਰੇ ਛੱਡੀਏ ਇਹਨਾਂ ਨੂੰ। ਲਿਆਓ ਵੀਰੇ ਛੱਡ ਦਈਏ ਇਹਨਾਂ ਨੂੰ। ਵਾਹਿਗੁਰੂ ਸਤਨਾਮ ਮਾਲਕਾ। ਚਲੋ ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਚਲੋ ਵੀ ਚਲੋ, ਚਲੋ ਵੀ ਚਲੋ ਵੀ ਚਲੋ ਵੀ ਚਲੋ ਵੀ ਚਲੋ ਵੀ ਚਲੋ ਵੀ। ਲਓ ਜੀ ਨਿਕਲ ਗਏ ਸਾਰੇ। ਰੋੜੀ ਨੂੰ ਪੈਣਗੇ ਹੁਣ ਪਹਿਲਾਂ ਇਹ। ਚਲੋ ਜੀ ਲੈ ਵੀਰੇ ਖਾ ਲਓ, ਖਾ ਲਓ ਰੋੜੀ, ਫਿਰ ਮੈਂ ਚੱਕਾਂ ਇਹਨੂੰ। ਲੋ ਵੀਰੇ ਛੱਡ ਤੇ ਜਾਨਵਰ ਤਾਂ, ਦਾਣਾ ਪਾਣੀ ਪਾ ਤਾ ਇਹਨਾਂ ਨੂੰ, ਮੁਕਾ ਤਾ ਕੰਮ। ਆ ਲੋ ਤੇ ਨੋਨੀ ਬਾਈ ਆ ਬੈਠਾ। ਚੰਗਾ ਨੋਨੀ ਬਾਈ, ਸਤਿ ਸ੍ਰੀ ਅਕਾਲ।
ਚੰਗਾ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਹਾਂ, ਸਤਿ ਸ੍ਰੀ ਅਕਾਲ ਕਰਦੇ ਤੂੰ ਵੀ।
ਲਾਈਕ ਸਬਸਕ੍ਰਾਈਬ ਕਮੈਂਟ ਬੰਬ ਜੀ।
ਬੰਬ ਜੀ ਬੰਬ। ਮੁਰਗਾ ਬੰਦ ਕਰਤਾ।
ਹਾਂਜੀ।